ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਕੈਨੇਡਾ ਤੋਂ ਡਿਪੋਰਟ ਹੋਣਗੇ ਸੈਂਕੜੇ ਕੌਮਾਂਤਰੀ ਵਿਦਿਆਰਥੀ। ਵੈਨਕੂਵਰ, ਕੈਨੇਡਾ ਵਿੱਚ ਸੈਂਕੜੇ ਇੰਟਰਨੈਸ਼ਨਲ ਸਟੂਡੈਂਟਸ ਡੈਂਟਸ ਉੱਤੇ ਡਿਪੋਰਟੇਸ਼ਨ ਦਾ ਖ਼ਤਰਾ ਮੰਡਰਾ ਰਿਹਾ ਹੈ, ਜਿਨ੍ਹਾਂ ਦਾ ਕਾਲਜ ਨਿਯਮਾਂ ਦੀ ਉਲੰਘਣਾ ਦੇ ਮਾਮਲੇ ਵਿੱਚ ਬੰਦ ਕਰਵਾ ਦਿੱਤਾ ਗਿਆ ਹੈ। ਹੁਣ ਨਵੇਂ ਵਿੱਦਿਅਕ ਅਦਾਰਿਆਂ ਵਿੱਚ ਦਾਖ਼ਲਾ ਮਿਲਣ ਦੇ ਆਸਾਰ ਨਜ਼ਰ ਨਹੀਂ ਆਉਂਦੇ। ਜੀ ਹਾਂ, ਬੀ ਸੀ ਦੇ ਪੈਸੀਫਿਕ ਸੀ ਲਿੰਕ ਕਾਲਜ ਨੂੰ ਬੰਦ ਕਰ ਦਿੱਤਾ ਗਿਆ ਹੈ ਤੇ ਜਿਸ ਦੇ ਪ੍ਰਬੰਧਕਾਂ ਵੱਲੋਂ ਕੋਰਸਾਂ ਤੇ ਵਰਕ ਪਲੇਸਮੈਂਟ ਦੇ ਮਾਮਲੇ ਵਿੱਚ ਕੌਮਾਂਤਰੀ ਵਿਦਿਆਰਥੀਆਂ ਨੂੰ ਗੁੰਮਰਾਹ ਕੀਤਾ ਗਿਆ ਹੈ। ਵੈਨਕੂਵਰ ਸਨ ਦੀ ਰਿਪੋਰਟ ਮੁਤਾਬਕ ਦਵਿੰਦਰ ਸਿੰਘ ਸੰਧੂ ਇਨ੍ਹਾਂ ਬਦਕਿਸਮਤ ਵਿਦਿਆਰਥੀਆਂ ਵਿੱਚੋਂ ਇੱਕ ਹੈ ਅਤੇ ਜੋ ਹਜ਼ਾਰਾਂ ਡਾਲਰ ਫੀਸ ਭਰਨ ਮਗਰੋਂ ਵੀ ਠੱਗਿਆ ਮਹਿਸੂਸ ਕਰ ਰਹੇ ਹਨ। ਦਵਿੰਦਰ ਸਿੰਘ ਸੰਧੂ ਅਗਸਤ ਦੋ ਹਜ਼ਾਰ ਚੌਵੀ ਵਿੱਚ ਪੈਸੀਫਿਕ ਸੀ ਲਿੰਕ ਕਾਲਜ ਦੇ ਭਾਰਤ ਵਿਚਲੇ ਏਜੰਟ ਦੇ ਸੰਪਰਕ ਵਿੱਚ ਆਇਆ ਅਤੇ ਇਸ ਸਾਲ ਫਰਵਰੀ ਵਿੱਚ ਸਾਢੇ ਪਚਾਸੀ ਸੌ ਡਾਲਰ ਫੀਸ ਭਰਦਿਆਂ ਕਾਲਜ ਦੀ ਬਰਨਬੀ ਕੈਂਪਸ ਵਿੱਚ ਦਾਖ਼ਲਾ ਲੈ ਲਿਆ। ਨਾਈਜੀਰੀਆ ਨਾਲ ਸਬੰਧਤ ਇੱਕ ਹੋਰ ਵਿਅਕਤੀ ਨੇ ਚੌਦਾਂ ਹਜ਼ਾਰ ਨੌਂ ਸੌ ਡਾਲਰ ਫੀਸ ਅਦਾ ਕਰ ਦਿੱਤੀ ਅਤੇ ਹੁਣ ਰਕਮ ਵਾਪਸ ਕਰਵਾਉਣ ਲਈ ਸੰਘਰਸ਼ ਕਰ ਰਿਹਾ ਹੈ। ਦੱਸ ਦਈਏ ਕਿ ਬ੍ਰਿਟਿਸ਼ ਕੋਲੰਬੀਆ ਸਰਕਾਰ ਵੱਲੋਂ ਕਾਲਜ ਬਾਰੇ ਕੀਤੀ ਗਈ ਪੜਤਾਲ ਦੌਰਾਨ ਵੱਡੇ ਪੱਧਰ ਤੇ ਬੇਨਿਯਮੀਆਂ ਸਾਹਮਣੇ ਆਈਆਂ ਅਤੇ ਇਸ ਨੂੰ ਬੰਦ ਕਰਨ ਦੇ ਹੁਕਮ ਦਿੱਤੇ ਗਏ ਹਨ। ਉਧਰ student advocacy group One Voice Canada ਦੇ ਬਾਨੀ ਬਲਰਾਜ ਕਾਹਲੋਂ ਨੇ ਦੱਸਿਆ ਕਿ ਪੈਸੀਫਿਕ ਸੀ ਲਿੰਕ ਕਾਲਜ ਵਿੱਚ ਮੋਟੀਆਂ ਰਕਮਾਂ ਅਤੇ ਸਮਾਂ ਬਰਬਾਦ ਹੋਣ ਕਰਕੇ ਵਿਦਿਆਰਥੀ ਗੁੱਸੇ ਵਿੱਚ ਹਨ। ਕਿਸੇ ਨੇ ਦਸ ਹਜ਼ਾਰ ਡਾਲਰ ਫੀਸ ਅਦਾ ਕੀਤੀ ਅਤੇ ਕਿਸੇ ਨੇ ਪੰਦਰਾਂ ਹਜ਼ਾਰ ਦੀ ਅਦਾ ਕੀਤੀ। ਬਲਰਾਜ ਕਾਹਲੋਂ ਮੁਤਾਬਕ ਫੀਸ ਸ਼ਾਇਦ ਵਾਪਸ ਮਿਲ ਜਾਵੇ, ਪਰ ਸਮਾਂ ਵਾਪਸ ਨਹੀਂ ਮਿਲਣਾ। ਦੂਜੇ ਪਾਸੇ ਅਤੀਤ ਵਿੱਚ ਕਾਲਜ ਤੋਂ ਪੜ੍ਹਾਈ ਮੁਕੰਮਲ ਕਰ ਚੁੱਕੇ ਵਿਦਿਆਰਥੀ ਵੀ ਡੂੰਘੀਆਂ ਚਿੰਤਾਵਾਂ ਵਿੱਚ ਡੁੱਬ ਗਏ ਹਨ। ਖ਼ਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।